ਅੱਜ ਦਰਾਹਾ ਦੇ ਵਾਰਡ ਨੰਬਰ 11 ਵਿਖੇ ਕਮਿਊਨਿਟੀ ਹਾਲ ਦਾ ਨੀਂ ਪੱਥਰ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਰੱਖਿਆ ਇਸ ਮੌਕੇ ਉਹਨਾਂ ਦੇ ਨਾਲ ਦਰਾਹਾਂ ਨਗਰ ਕੌਂਸਲ ਪ੍ਰਧਾਨ ਸੁਦਰਸ਼ਨ ਸ਼ਰਮਾ ਪੱਪੂ ਉਹ ਪ੍ਰਧਾਨ ਹਰਨੇਕ ਸਿੰਘ ਨੇਕੀ ਅਤੇ ਪਿੰਡ ਵਾਸੀ ਹਾਜ਼ਰ ਹੋਏ ਇਸ ਮੌਕੇ ਹਲਕਾ ਵਿਧਾਇਕ ਨੇ ਕਿਹਾ ਕਿ ਇਹ ਕਮਿਊਨਿਟੀ ਹਾਲ ਕਰੀਬ 25 ਲੱਖ ਦੀ ਲਾਗਤ ਨਾਲ ਬਣਾਇਆ ਜਾ ਰਿਹਾ ਹੈ ਕਿਉਂਕਿ ਜਲਦ ਹੀ ਤਿਆਰ ਕਰਕੇ ਜਨਤਾ ਦੇ ਹਵਾਲੇ ਕੀਤਾ ਜਾਏਗਾ ਮੈਲਾ ਸਭ ਅੱਜ ਦਰਾਹਾ ਪਿੰਡ ਪਹੁੰਚੋ ਕਿਸਮਤ ਅੱਜ ਬਹੁਤ ਹੀ ਭਾਗਾ ਵਾਲਾ ਦਿਨ ਆ ਕਿ ਵਾਰਡ ਨੰਬਰ 10 11 ਤੇ 11 12 ਤਿੰਨ ਵਾੜਾਂ ਦਾ ਜਿਹੜਾ ਇਹ ਇੱਕ ਕਮਿਊਨਿਟੀ ਹਾਲ ਜਿਹੜਾ ਕਿ ਸਾਡੀ ਗਰੀਬ ਲੋਕਾਂ ਦੇ ਲਈ ਸਹੂਲਤ ਦੇ ਲਈ ਅੱਜ ਨੀਂ ਮੱਥਰੇ ਇਸ ਦਾ ਰੱਖਿਆ ਗੁਰੂ ਸਾਹਿਬ ਦਾ ਉਹ ਆਸਰਾ ਲੈ ਕੇ ਤੇ ਅੱਜ ਇਹ ਜਿਹੜਾ ਕਮਿਊਨਿਟੀ ਹਾਲ ਆ ਬੜਾ ਜਲਦੀ ਬਣ ਕੇ ਤਿਆਰ ਹੋਊਗਾ ਤੇ ਜਿਹੜੇ ਸਾਡੇ ਗਰੀਬ ਲੋਕ ਨੇ ਉਹ ਆਪਣਾ ਇੱਥੇ ਕੋਈ ਆਪਣਾ ਵਿਆਹ ਸ਼ਾਦੀ ਦਾ ਕੋਈ ਸਮਾਗਮ ਕੋਈ ਭੋਗ ਦਾ ਸਮਾਗਮ ਉਹ ਕਰ ਸਕਦੇ ਆ ਕਿ ਬੜਾ ਮੁਸ਼ਕਲ ਹੁੰਦਾ ਸਾਡੇ ਘਰਾਂ ਦੇ ਵਿੱਚ ਜਗ੍ਹਾ ਹੈ ਨਹੀਂ ਰੋਡ ਦੇ ਵਿੱਚ ਅਗਰ ਅਸੀਂ ਟੈਂਟ ਟੰਟਾ ਲਾ ਕੇ ਕਰਦੇ ਆਂ ਮੀਂਹ ਕਣੀ ਦਾ ਅਗਰ ਸਮਾਂ ਹੋਵੇ ਤਾਂ ਬਹੁਤ ਮੁਸ਼ਕਲ ਆਉਂਦੀ ਆ ਇਹਨਾਂ ਮੁਸ਼ਕਲਾਂ ਨੂੰ ਦੇਖਦੇ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸੁਦਰਸ਼ਨ ਕੁਮਾਰ ਸ਼ਰਮਾ ਜੀ ਤੇ ਸਾਡੇ ਉਹ ਪ੍ਰਧਾਨ ਹਰਨੇਕ ਸਿੰਘ ਨੇਕੀ ਜੀ ਇਹਨਾਂ ਦੀ ਰਹਿਨਮਾਈ ਦੇ ਵਿੱਚ ਇਹ ਜਿਹੜਾ ਕਮਿਊਨਿਟੀ ਹਾਲ ਆ ਇਹ ਬਣਨ ਜਾ ਰਿਹਾ ਇਹਦੇ ਲਈ ਮੈਂ ਸਮੁੱਚੇ ਇਲਾਕਾ ਵਾਸੀਆਂ ਨੂੰ ਸਮੁੱਚੇ ਦਰਾਹ ਵਾਸੀਆਂ ਨੂੰ ਲੱਖ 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 ਵਧਾਈ ਦਿੰਦਾ ਤੇ ਆਸ ਤੇ ਉਮੀਦ ਕਰਦੇ ਆ ਕਿ ਜਿਹੜੇ ਇਹ ਲੋਕ ਭਲਾਈ ਦੇ ਕਾਰਜ ਨੇ ਇਹ ਇਸੇ ਤਰੀਕੇ ਦੇ ਨਾਲ ਚੱਲਦੇ ਰਹਿਣਗੇ ਤੇ ਲੋਕਾਂ ਨੂੰ ਅਸੀਂ ਲੋਕਾਂ ਦੀ ਸੇਵਾ ਦੇ ਵਿੱਚ ਅਸੀਂ ਜਿੱਦਾਂ ਪਹਿਲਾਂ ਸਾਢੇ 3 ਸਾਲਾਂ ਤੋਂ ਲੱਗੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਸੇ ਤਰੀਕੇ ਦੇ ਨਾਲ ਲੋਕ ਕਾਰਜ ਕਰਦੇ ਰਹਾਂਗੇ ਐਮਐਲਏ ਸਾਹਿਬ ਕਿੰਨੇ ਦੀ ਲਾਗਤ ਨਾਲ ਇਹ ਬਣ ਰਿਹਾ ਤੇ ਕਿੰਨੇ ਸਮੇਂ ਦੇ ਵਿੱਚ ਜਨਤਾ ਦੇ ਹਵਾਲੇ ਕਰ ਦਿੱਤਾ ਜਾਵੇ ਇਹ ਸਰ ਤਕਰੀਬਨ 25 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਤਿਆਰ ਹੋ ਰਿਹਾ ਇਹ ਆਉਣ ਵਾਲੇ 6 ਮਹੀਨੇ ਦੇ ਵਿੱਚ ਵਿੱਚ ਇਹ ਬਣ ਕੇ ਤਿਆਰ ਹੋ ਕੇ ਲੋਕਾਂ ਦੇ ਸਪੁਰਦ ਕਰ ਦਿੱਤਾ ਜਾਏਗਾ